ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਜਿਹੜੇ ਪਸੇਤੇ ਲੱਗੇ ਹੋਏ ਝੋਨੇ ਨੇ, ਜਿਹੜੇ ਹੁਣ ਨਸਾਰਾ ਲੈ ਰਹੇ ਨੇ ਜਾਂ ਲੈਣ ਜਾ ਰਹੇ ਨੇ, ਉਹਨਾਂ ਵਾਸਤੇ ਆ, ਉਹਨਾਂ ਕਿਸਾਨ ਭਰਾਵਾਂ ਵਾਸਤੇ। ਕਿਉਂਕਿ ਹੁਣ ਤੱਕ ਤੁਸੀਂ ਜੋ ਵੀ ਕੀਤਾ, ਪੱਤੇ ਵਧੀਆ ਖੜ੍ਹੇ ਨੇ, ਗਵਾਂਢੀ ਨਾਲੋਂ ਤੁਹਾਡੀ ਫਸਲ ਆ ਜਿਹੜੀ ਸੇਮ ਵੈਰਾਈਟੀ ਹੋਣ ਦੇ ਬਾਵਜੂਦ ਵੀ ਸਿਰ ਕੱਢਦੀ ਆ, ਪੱਤੇ ਬਿਲਕੁਲ ਹਰੇ ਕਚਾਰ ਖੜ੍ਹੇ ਨੇ। ਤੁਹਾਨੂੰ ਲੱਗਦਾ ਕਿ ਝਾੜ ਦੇ ਇਹ ਜਿਹੜਾ ਝੰਡੇ ਗੱਡ ਦੂ, ਪਰ ਇਹ ਸੱਚਾਈ ਨਹੀਂ ਹੈਗੀ। 50% ਕਿਸਾਨ ਨੇ ਜਿਹੜੇ ਇਸ ਟਾਈਮ 'ਤੇ ਆ ਕੇ ਪੈਰ ਛੱਡ ਜਾਂਦੇ ਨੇ ਕਿ ਆਪਾਂ ਨੇ ਹੁਣ ਝੋਨੇ ਦੇ ਵਿੱਚ ਬਹੁਤ ਕੁਛ ਕਰ ਦਿੱਤਾ ਅਤੇ ਆਪਣਾ ਝਾੜ ਆ ਜਿਹੜਾ ਵਧੀਆ ਆ ਜੂ। ਪਰ 20-30% ਆਮ ਨਾਲੋਂ ਝਾੜ ਵਧਾਉਣ ਵਾਸਤੇ ਤੁਸੀਂ ਹੁਣ ਬਹੁਤ ਕੁਛ ਕਰ ਸਕਦੇ ਹੋ। ਇਸ ਵਾਰ ਤਾਂ ਬਿਲਕੁਲ ਹੀ ਕਰਨਾ ਬਣਦਾ, ਭਾਵੇਂ ਕਿ ਤੁਸੀਂ ਦੇਖ ਰਹੇ ਹੋ ਅਗੇਤੇ ਝੋਨੇ ਨੇ ਇਹ ਆਪਣੀ ਸਟੇਜ ਲੰਘ ਚੁੱਕੇ ਨੇ, ਪਰ ਜਿਹੜੇ ਪਸੇਤੇ ਝੋਨੇ ਨੇ, ਜਿਹੜੇ ਹੁਣ ਲਗਭਗ ਆਪਾਂ ਕਹੀਏ ਇਸ ਤਰੀਕੇ ਦੇ ਨੇ, ਇਸ ਸਟੇਜ 'ਤੇ ਨੇ, ਇਹ ਆਪਣਾ PR 126 ਝੋਨਾ ਲੱਗਿਆ ਹੋਇਆ ਮੱਕੀ ਵਾਲੇ ਖੱਤਿਆਂ ਦੇ ਵਿੱਚ, ਤਾਂ ਹੁਣ ਇਹਨਾਂ ਝੋਨਿਆਂ ਦੇ ਵਿੱਚ ਬਹੁਤ ਕੁਛ ਕਰਨ ਦੀ ਲੋੜ ਆ। ਨੋ ਡਾਊਟ ਤੁਸੀਂ ਵਧੀਆ ਮੈਨੇਜਮੈਂਟ ਕੀਤੀ ਹੋਣੀ ਆਪਣੇ ਖੇਤ ਦੇ ਵਿੱਚ, ਪਰ ਹੁਣ ਜਿਹੜਾ ਟਾਈਮ ਚੱਲ ਰਿਹਾ ਨਾ, ਜੇਕਰ ਤੁਸੀਂ ਝਾੜ ਟੌਪ 'ਤੇ ਆਪਾਂ ਕਹਿ ਲਈਏ ਕਿ ਗਰੰਟੀ ਕਰਨੀ ਚਾਹੁੰਦੇ ਹੋ ਕਿ ਜਿਹੜੇ ਝਾੜ ਆ ਹੁਣ ਪਸੇਤੇ ਝੋਨੇ ਦਾ ਵੀ ਵਧੀਆ ਆਵੇ, ਜਿਹੜਾ ਆਪਾਂ ਲੇਟ ਲਾਇਆ ਝੋਨਾ ਗਾ, ਤਾਂ ਇਸ ਵਾਸਤੇ ਕਿਸਾਨ ਭਰਾਵੋ ਤੁਹਾਨੂੰ ਇੱਕ ਦੋ ਕੰਮ ਕਰਨੇ ਪੈਣਗੇ ਜਿਹੜੇ ਕਿ ਬਹੁਤ ਹੀ ਕੰਪਲਸਰੀ ਨੇ। ਇੱਕ ਗੱਲ ਤੁਹਾਨੂੰ ਮੰਨਣੀ ਪੈਣੀ ਹੈ ਕਿ ਹੁਣ ਜਿਹੜੇ ਆ 15-20 ਦਿਨ ਨੇ ਇਸ ਝੋਨੇ ਦੇ, ਇਸ ਸਟੇਜ ਵਾਲੇ ਝੋਨੇ ਦੇ, ਜਿਹੜਾ ਹੁਣ ਨਸਾਰਾ ਲੈਣ ਦੀ ਤਿਆਰੀ ਦੇ ਵਿੱਚ ਹੈ ਪਸੇਤਾ ਝੋਨਾ, ਤਾਂ ਜਿਹੜਾ ਕਿਸਾਨ ਭਰਾ ਹੁਣ ਆਹ ਹਫ਼ਤੇ ਦਾ ਮੌਕਾ ਸੰਭਾਲ ਗਿਆ, ਤਾਂ ਇਹ ਮੰਨ ਕੇ ਚੱਲੋ ਕਿ ਉਹੀ ਝਾੜ ਦੇ ਵਿੱਚ ਅੱਗੇ ਜਾ ਕੇ ਟੌਪ ਕਰ ਸਕਦਾ ਗਾ। ਕਿਉਂਕਿ ਇਸ ਵਾਰ ਹੋਇਆ ਕੀ ਆ, ਬਰਸਾਤ ਹੁੰਦੀ ਰਹੀ, ਪਸੇਤੇ ਝੋਨੇ ਲੱਗ ਗਏ ਬਰਸਾਤ ਦੇ ਵਿੱਚ ਹੀ, ਉਸ ਤੋਂ ਬਾਅਦ ਬਰਸਾਤ ਹੁੰਦੀ ਰਹੀ ਲਗਭਗ, ਜਾਂ ਬਹੁਤ ਸਾਰੇ ਝੋਨੇ ਸੀ ਜਿਹੜੇ ਥੋੜ੍ਹੇ ਜਿਹੇ ਦਿਨ ਪਹਿਲਾਂ ਲੱਗੇ, ਉਸ ਤੋਂ ਬਾਅਦ ਬਰਸਾਤ ਦਾ ਕੰਮ ਜਿਹੜਾ ਚੱਲ ਪਿਆ। 15-20 ਦਿਨ ਲਗਭਗ 15 ਅਗਸਤ ਤੋਂ ਬਰਸਾਤ ਹੋਣੀ ਸ਼ੁਰੂ ਹੋਈ, ਤਾਂ 20 ਕੁ ਦਿਨ ਕੰਮ ਚੱਲਦਾ ਰਿਹਾ। ਤਾਂ ਉਹਦੀ ਟਿਲਰਿੰਗ, ਉਹਦਾ ਹਰਾਪਣ, ਉਹਦਾ ਲਗਭਗ ਆਪਾਂ ਕਹਿ ਦਈਏ ਕਿ ਪੱਤਿਆਂ ਦੀ ਗਰੋਥ ਕਿਣਮਣ ਕਣੀ ਦੇ ਨਾਲ ਸਭ ਤੋਂ ਵੱਧ ਇਹ ਜਿਹੜਾ ਝੋਨਾ ਹੁੰਦਾ ਇਹ ਡਰਿਜ਼ਲਿੰਗ ਲਵਰ ਹੁੰਦਾ ਗਾ। ਲਗਭਗ ਆਪਾਂ ਕਹਿ ਲਈਏ ਕਿ ਬਹੁਤ ਵਧੀਆ ਇਹਨੂੰ ਲੱਗਦਾ ਕਿ ਜੇਕਰ ਇਹ ਕਿਣਮਣ ਕਣੀ ਬੂੰਦਾਬਾਂਦੀ ਹੁੰਦੀ ਰਹੇ ਤਾਂ ਬਹੁਤ ਵਧੀਆ ਇਹ ਗਰੋਥ ਕਰਦਾ। ਪਰ ਗਰੋਥ ਕਿੱਥੋਂ ਕਰਦਾ? ਪੱਤਿਆਂ ਤੋਂ ਜ਼ਿਆਦਾ ਗਰੋਥ ਕਰਦਾ। ਪਰ ਪੱਤਿਆਂ ਵਾਲੀ ਗਰੋਥ ਆ ਜਿਹੜੀ ਉਹ ਝਾੜ ਨੂੰ ਡਾਊਨਫਾਲ ਵੱਲ ਜ਼ਿਆਦਾ ਲੈ ਕੇ ਜਾਂਦੀ ਹੈ, ਕਿਉਂਕਿ ਵਿਕਾਸ ਜੜ੍ਹਾਂ ਦਾ ਹੋਣਾ ਚਾਹੀਦਾ, ਵਿਕਾਸ ਆ ਜਿਹੜਾ ਉਹ ਜਿਹੜਾ ਆਪਾਂ ਕਹੀਏ ਸ਼ਾਖਾਵਾਂ ਦਾ ਜ਼ਿਆਦਾ ਹੋਣਾ ਚਾਹੀਦਾ, ਵਿਕਾਸ ਆ ਜਿਹੜਾ ਉਹ ਜਿਹੜੀ ਤੁਹਾਡੀ ਨਾਲੀ ਆ ਝੋਨੇ ਦੀ ਉਹ ਸਖਤ ਹੋਣੀ ਚਾਹੀਦੀ ਹੈ। ਉਸ ਟਾਈਮ 'ਤੇ ਜਿਹੜੀ ਖੁਰਾਕ ਜੜ੍ਹਾਂ ਦੇ ਵਿੱਚ ਇਕੱਠੀ ਕਰਕੇ ਰੱਖਣੀ ਹੁੰਦੀ ਆ। ਇਹ ਗੱਲ ਤੁਹਾਨੂੰ 100% ਮੰਨਣੀ ਪੈਣੀ ਹੈ ਕਿ ਉਸ ਟਾਈਮ 'ਤੇ ਜਿਹੜਾ ਝੋਨਾ ਪ੍ਰਭਾਵਿਤ ਹੋਇਆ ਆਪਣੀ, ਭਾਵੇਂ ਕਿ ਆਪਾਂ ਨੂੰ ਪੱਤੇ ਵਧੀਆ ਲੱਗ ਰਹੇ, ਪਰ ਇੱਕ ਗੱਲ ਦਾ ਧਿਆਨ ਕਰਿਓ, ਜੇਕਰ ਅੱਗੇ ਦੱਸੇ ਅਨੁਸਾਰ ਤੁਸੀਂ ਨਾ ਕੀਤਾ ਝੋਨੇ ਦੇ ਵਿੱਚ ਤਾਂ ਤੁਹਾਡਾ ਝੋਨੇ ਦਾ ਝਾੜ ਆ ਜਿਹੜਾ ਉਹ ਬਹੁਤ ਘੱਟ ਜਾਊਗਾ। ਜਿਹੜੇ ਪਸੇਤੇ ਝੋਨੇ ਨੇ ਉਹ ਕਿਹੜਾ ਕੰਮ ਕਰਨਾ ਕਿਸਾਨ ਭਰਾਵੋ, ਉਹਦੇ ਬਾਰੇ ਗੱਲ ਕਰਦੇ ਹਾਂ। YouTube channel 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਿਓ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਨਾਲ ਦੀ ਨਾਲ Facebook 'ਤੇ ਦੇਖ ਰਹੇ ਹੋ ਤਾਂ Facebook page ਮਾਲਵੇ ਵਾਲੇ ਫਾਰਮਰ ਉਹ ਜ਼ਰੂਰ ਫੋਲੋ ਕਰ ਲਿਓ। ਅਗਲੀਆਂ ਵੀਡੀਓ ਦੇ ਵਿੱਚ ਆਪਾਂ ਮਿਲਦੇ ਰਹਾਂਗੇ। ਆਪਣੇ ਹੁੰਦਾ ਕੀ ਹੈ ਕਿਸਾਨ ਭਰਾਵੋ, ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਆਪਾਂ ਕਹੀਏ ਛਿੜਕਿਆ ਨੇ ਜਾਂ ਸਪਰੇਅ ਆ, ਉਹ ਬਿਨਾਂ ਮਤਲਬ ਦੀਆਂ ਚੀਜ਼ਾਂ ਦੇ ਨਾਲ ਕੀਤੇ ਜਾਂਦੇ ਆ। ਕਹਿਣ ਦਾ ਭਾਵ ਪਲਾਂਟ ਗਰੋਥ ਰੈਗੂਲੇਟਰ ਹੋ ਗਏ ਜਾਂ ਹੋਰ ਹੋ ਗਏ। ਕਹਿਣ ਦਾ ਭਾਵ ਉਦੋਂ ਇੱਕ ਸਿਰਫ ਤੇ ਸਿਰਫ ਵਾਧੂ ਦੀ ਦਿੱਖ ਦਿਖਾਉਣ ਵਾਸਤੇ ਜਾਂ ਆਪਣੇ ਮਨ ਨੂੰ ਸ਼ਾਂਤ ਕਰਨ ਵਾਸਤੇ ਉਦੋਂ ਬਹੁਤ ਸਾਰੇ ਭਰਾ ਨੇ ਜਿਹੜੇ ਪ੍ਰੋਡਕਟ ਪਾ ਲੈਂਦੇ ਨੇ, ਪਰ ਇਸ ਟਾਈਮ 'ਤੇ ਆ ਕੇ ਪੈਰ ਛੱਡ ਜਾਂਦੇ। ਪਰ ਕੋਸ਼ਿਸ਼ ਕਰੀਏ ਆਪਾਂ ਦਾਣਿਆਂ ਦੀ ਗਿਣਤੀ ਵਧਾਉਣ ਦੀ, ਦਾਣਿਆਂ ਦਾ ਭਾਰ ਵਧਾਉਣ ਦੀ, ਦਾਣੇ ਨੇ ਸਵਸਥ ਬਣਾਉਣ ਦੀ, ਦਾਣਿਆਂ ਨੂੰ ਚਮਕਦਾਰ ਕਰਨ ਵਾਸਤੇ। ਤੇ ਜਿੰਨੇ ਵੀ ਖੋਲ ਤੁਹਾਡੇ ਮੁੰਜਰਾਂ ਦੇ ਉੱਤੇ ਬਣਨ, ਜਿੰਨੇ ਵੀ ਆਪਾਂ ਕਹਿ ਲਈਏ ਕਿ ਦਾਣਿਆਂ ਦਾ ਉਤਲਾ ਭਾਗ ਬਣੇ, ਉਹ ਸਾਰੇ ਦੇ ਸਾਰੇ ਦੇ ਵਿੱਚ ਪਰ ਪਰਾਗਣ ਹੋਵੇ, ਉਹਦੇ ਵਾਸਤੇ ਆਪਾਂ ਨੂੰ ਬਹੁਤ ਕੁਝ ਕਰਨ ਦੀ ਲੋੜ ਆ। ਤੁਸੀਂ 20 ਤੋਂ 30% ਤੱਕ ਆ ਜਿਹੜਾ ਝਾੜ ਆ ਉਹ ਵਧਾ ਸਕਦੇ ਹੋ। ਅਸੀਂ ਤੁਹਾਡੇ ਨਾਲ ਉਹੀ ਗੱਲਾਂ ਸਾਂਝੀਆਂ ਕਰਦੇ ਹਾਂ ਜਿਹੜੀਆਂ ਗੱਲਾਂ ਦੀ ਪ੍ਰੈਕਟਿਸ, ਜਿਹੜੇ ਕੰਮਾਂ ਦੀ ਪ੍ਰੈਕਟਿਸ ਅਸੀਂ ਆਪਣੇ ਖੇਤਾਂ ਦੇ ਵਿੱਚ ਕਰਦੇ ਹਾਂ। ਜ਼ਿਆਦਾਤਰ ਸਾਡੀਆਂ ਉਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਨੇ। ਇਸ ਝੋਨੇ ਦੇ ਵਿੱਚ ਜਿਹੜਾ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਆਪਣਾ ਝੋਨਾ ਗਾ, ਇਸ ਝੋਨੇ ਦੇ ਵਿੱਚ ਅੱਜ ਤੋਂ ਹਫ਼ਤਾ ਪਹਿਲਾਂ 05234 1 kilo, boron 70 gram, 1 kilo urea, ਜਿਹੜੀ ਆਪਣੀ ਆਮ ਹੀ ਬੋਰੀ ਵਾਲੀ ਯੂਰੀਆ, ਜਿਹੜੀ ਆਪਣੀ ਆਮ ਹੀ ਬੋਰੀ ਵਾਲੀ ਗੱਟੇ ਵਾਲੀ ਯੂਰੀਆ ਹੁੰਦੀ ਹੈ, 1 ਕਿਲੋ ਯੂਰੀਆ ਉਹਦੇ ਵਿੱਚ ਐਡ ਕਰਕੇ ਤਿੰਨਾਂ ਚੀਜ਼ਾਂ ਨੂੰ ਵੱਖੋ ਵੱਖਰਾ ਘੋਲ ਕੇ ਉਸ ਤੋਂ ਬਾਅਦ ਟੈਂਕ ਮਿਕਸ ਕਰਕੇ ਇਹਦੇ 'ਤੇ ਛਿੜਕਾਅ ਕੀਤਾ ਗਿਆ। ਬਹੁਤ ਵਧੀਆ ਆਪਾਂ ਕਹ ਲਈਏ ਕਿ ਟੌਪ ਦਾ ਰਿਜ਼ਲਟ ਮਿਲਿਆ ਆਪਾਂ ਨੂੰ ਦੇਖਣ ਨੂੰ। ਹੁਣ ਅਗਲੇ ਦਿਨਾਂ ਦੇ ਵਿੱਚ ਫੇਰ, ਕਿਉਂਕਿ ਸਾਨੂੰ ਲੱਗਦਾ ਕਿ ਸਾਡੇ ਖੇਤ ਦੇ ਵਿੱਚ ਥੋੜ੍ਹੀ ਜਿਹੀ ਫਾਸਫੋਰਸ ਦੀ ਕਮੀ ਆਉਂਦੀ ਆ, ਦਾਣੇ ਦੱਸਦੇ ਨੇ, ਜੜ੍ਹਾਂ ਦੱਸਦੀਆਂ ਨੇ ਇਸ ਚੀਜ਼ ਨੂੰ, ਤਾਂ ਅਗਲੇ ਦਿਨਾਂ ਦੇ ਵਿੱਚ ਫੇਰ 05234 1 ਕਿਲੋ ਤੋਂ ਲਾ ਕੇ 1.5 ਕਿਲੋ ਤੱਕ, ਬੋਰੋਨ 70 ਗ੍ਰਾਮ ਤੇ ਯੂਰੀਆ ਇਸ ਵਾਰ ਸਕਿੱਪ ਕੀਤੀ ਜਾਊਗੀ। ਇਹ ਤੁਸੀਂ ਵਰਤ ਸਕਦੇ ਹੋ ਕਿਸਾਨ ਭਰਾਵੋ। ਇਹਦੇ ਨਾਲ ਹੋਊਗਾ ਕਿ ਅੱਗੇ ਗੱਲ ਕਰਦੇ ਹਾਂ, ਜਾਂ ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਫਾਸਫੋਰਸ ਦੀ ਬਹੁਤਾਤ ਹੈਗੀ ਆ, ਤੁਸੀਂ 13045 ਵਰਤ ਸਕਦੇ ਹੋ, ਉਹ ਵੀ ਪੂਰਾ ਟੌਪ ਦਾ NPK। ਕਹਿਣ ਦਾ ਭਾਵ ਇੱਕ NPK ਜਿਹਦੇ ਵਿੱਚ ਪੋਟਾਸ ਹੋਵੇ, ਫਾਸਫੋਰਸ ਹੋਵੇ ਜਾਂ ਨਾ ਹੋਵੇ, ਪੋਟਾਸ ਹੋਣੀ ਜ਼ਰੂਰੀ ਆ। ਇਹਨਾਂ ਦਿਨਾਂ ਦੇ ਵਿੱਚ ਤੁਸੀਂ 0050, 13045, 05234 ਕਰ ਸਕਦੇ ਹੋ। ਨਾਲ ਉਹਦੇ ਬੋਰੋਨ ਐਡ ਕਰਨੀ ਆ 70 ਗ੍ਰਾਮ, 70 ਗ੍ਰਾਮ ਹੀ ਕਰਨੀ ਆ, ਵੱਧ ਤੋਂ ਵੱਧ 80 ਗ੍ਰਾਮ ਕਰ ਲਓ। ਜਿਹੜੀ ਬੋਰੋਨ ਆ ਗਈ ਇਹ ਦੋ ਧਾਰੀ ਤਲਵਾਰ ਆ, ਜੇਕਰ ਇਹਦੀ ਕਮੀ ਰਹੇਗੀ ਤਾਂ ਵੀ ਝੋਨੇ ਦਾ ਝਾੜ ਘੱਟ ਜੂ, ਜੇਕਰ ਜ਼ਿਆਦਾ ਪਾ ਦਿੱਤੀ ਛਿੜਕਾਅ ਕਰਨ ਵੇਲੇ ਫੇਰ ਵੀ ਤੁਹਾਡੇ ਝੋਨੇ ਦਾ ਬਹੁਤ ਨੁਕਸਾਨ ਹੋ ਜਾਣਾ। ਇਸੇ ਕਰਕੇ 70 ਤੋਂ 80 ਗ੍ਰਾਮ ਥੋੜ੍ਹਾ ਜਿਹਾ ਉੱਪਰ ਨੂੰ ਰੱਖ ਕੇ ਨੋਜ਼ਲ ਛਿੜਕਾਅ ਕਰਨਾ, ਧਿਆਨ ਦੇਣਾ। ਇਹਨੂੰ ਤੁਸੀਂ ਭਾਵੇਂ ਤੁਸੀਂ 70 ਗ੍ਰਾਮ ਨੂੰ 2 ਲੀਟਰ ਦੇ ਵਿੱਚ ਘੋਲ ਲਿਓ, ਪਰ ਜਿਹੜਾ NPK 'ਚ ਘੋਲਣਾ ਉਹ ਸ਼ਾਮ ਨੂੰ ਘੱਟੋ ਘੱਟ 10 ਲੀਟਰ ਦੇ ਵਿੱਚ 1.5 ਕਿੱਲੋ ਹੀ ਪਾਉਣਾ ਗਾ ਅਤੇ ਫਿਰ ਉਹਨੂੰ ਘੋਲ ਕੇ ਇੱਕ ਹਲਿਆ ਚਲਿਆ ਕੇ ਰੱਖ ਦੇਣਾ, ਸੁਬਾਹ ਉਹਨੂੰ ਹਲਿਆ ਚਲਿਆ ਕੇ ਦੁਬਾਰਾ ਅਤੇ ਟੈਂਕ ਮਿਕਸ ਕਰਕੇ ਉਦੋਂ ਬਾਅਦ ਛਿੜਕਾਅ ਕਰ ਸਕਦੇ ਹੋ। ਇਹਦੇ ਨਾਲ ਹੋਊਗਾ ਕਿ ਜੇ ਤਾਂ ਫਾਸਫੋਰਸ ਵਾਲਾ 05234 ਕਰ ਰਹੇ ਹੋ ਤਾਂ ਜੜ੍ਹਾਂ ਦੇ ਵਿੱਚੋਂ ਜਿਹੜਾ ਆਪਾਂ ਕਹੀਏ ਕਿ ਫਾਸਫੋਰਸ ਦਾ ਕੰਮ ਜੜ੍ਹਾਂ ਨੂੰ ਸਖਤ ਕਰਨਾ ਅਤੇ ਦਾਣੇ ਨੂੰ ਸਖਤ ਕਰਨਾ, ਦਾਣੇ ਦਾ weight, ਦਾਣਾ ਗਠੀਲਾ ਬਣਾਉਣ ਵਾਸਤੇ ਬਹੁਤ ਮਦਦਗਾਰ ਆ। ਇਹੀ ਕੰਮ ਪੋਟਾਸ ਦਾ। ਬੂਟੇ ਨੇ ਇਸ ਟਾਈਮ ਦੇ ਉੱਤੇ ਇਹ ਚੀਜ਼ਾਂ ਦੇਣੀਆਂ ਹੁੰਦੀਆਂ ਨੇ, ਪਰ ਇਹਨਾਂ ਦਿਨਾਂ ਦੇ ਵਿੱਚ ਗਰਮੀ ਹੱਦ ਤੋਂ ਵੱਧ ਪੈ ਰਹੀ ਹੈ, ਇਸੇ ਕਰਕੇ ਇਹ ਸਪਰੇਅ ਬਹੁਤ ਜ਼ਰੂਰੀ ਹੋ ਗਈ ਤੁਹਾਡੇ ਵਾਸਤੇ। ਆਪਾਂ ਅਕਸਰ ਕਹਿੰਦੇ ਹੁੰਦੇ ਕਿ NPK ਝਾੜ ਵਧਾਉਂਦਾ ਨਹੀਂ ਪਰ ਘਟਣ ਤੋਂ ਰੋਕ ਦਿੰਦਾ। ਕਿਸਾਨ ਭਰਾਵੋ, ਇਸ ਟਾਈਮ ਦਾ ਕੀਤਾ ਹੋਇਆ NPK ਤੁਹਾਡਾ ਝਾੜ ਵਧਾਊਗਾ ਵੀ, ਘਟਣ ਤੋਂ ਵੀ ਰੋਕੂਗਾ, ਕਿਉਂਕਿ ਆਪਾਂ ਨੂੰ ਸਾਹਮਣੇ ਕੰਧ 'ਤੇ ਲਿਖਿਆ ਦਿਖੀ ਜਾਂਦਾ ਗਾ ਕਿ ਹੱਦ ਤੋਂ ਵੱਧ ਗਰਮੀ ਪੈ ਰਹੀ ਹੈ ਅਤੇ ਝੋਨੇ ਦਾ ਨਸਾਰਾ ਹੋ ਰਿਹਾ। ਅਤੇ ਨਾਲ ਦੀ ਨਾਲ ਜਿਹੜਾ ਬੋਰੋਨ ਆ ਉਹ ਜਿਹੜੀ ਪਰ ਪਰਾਗਣ ਦੀ ਪ੍ਰਕਿਰਿਆ ਗੀ ਉਹਨੂੰ 100% ਤੱਕ ਸੰਭਵ ਕਰ ਦਿੰਦਾ। ਸੋ ਇਹਨਾਂ ਦੋਨਾਂ ਚੀਜ਼ਾਂ ਦਾ ਛਿੜਕਾਅ ਕਰ ਲਓ, ਜੇਕਰ ਤੁਸੀਂ ਬਿਲਕੁਲ ਵੀ ਨਹੀਂ ਚਾਹੁੰਦੇ, ਨਾ ਚਾਹੁੰਦੇ ਹੋਏ ਵੀ ਕਰ ਲਓ, ਤੁਹਾਨੂੰ ਝਾੜ ਦੇ ਵਿੱਚ ਰਿਜ਼ਲਟ ਦੇਖਣ ਨੂੰ ਬਹੁਤ ਟੌਪ ਦੇ ਮਿਲਣਗੇ। ਸੋ ਇੰਨਾ ਕੁ ਕੰਮ ਕਰ ਲਓ, ਪਸੇਤੇ ਝੋਨੇ ਦੇ ਅਗੇਤੇ ਝੋਨੇ ਨੂੰ ਕੱਟ ਕੇ ਰੱਖ ਜੂਗਾ ਝਾੜ ਦੇ ਵਿੱਚ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।